ਮੇਰੀ ਰੋਂਦੀ ਉਹ ਪਤਾ ਨਹੀਂ ਰਾਤ ਦਾ ਏਸੀ ਸੜ ਗਿਆ, ਰਾਤ ਦੀ ਬੱਤੀ ਵੱਧ ਘੱਟ ਆ ਗਈ ਹੈ ਮਨੇਰੇ ਪੰਜ ਕੁ ਵਜੇ ਦੇ ਨਾਲ। ਉਹ ਡੈਡੀ ਹੁਣਾਂ ਰਿਮੋਟ ਤੋਂ ਬੰਦ ਕਰਤਾ ਆ, ਉਹ ਕਰਨਾ ਸੀ ਉਧਰ ਮਗਰੋਂ ਸੁੱਚ ਤੋਂ ਕਰਨਾ ਚਾਹੀਦਾ, ਰਿਮੋਟ ਤੋਂ ਕਰਤਾ ਤੇ ਉਹ ਮੈਨੂੰ ਲੱਗਦਾ ਸੜ ਗਿਆ ਵਾ। ਤੇ ਹੁਣ ਬੱਤੀ ਆਈ ਹੈ ਤੇ ਏਸੀ ਚੱਲਣ ਡਿਆ। ਜਦੋਂ ਮੈਂ ਏਸੀ ਦਾ ਸੁੱਚ ਔਨ ਕਰਦਾ ਆ, ਉਹ ਟ੍ਰਿਪ ਕਰ ਜਾਂਦਾ ਸੁੱਚ ਨਾਲ ਹੀ। ਤੇ ਹੁਣ ਚੈੱਕ ਕਰਦਾ ਕਿਉਂਕਿ ਰਾਤੀ ਮਨੇਰੇ ਸਮੈਲ ਵੀ ਬੜੀ ਆਈ, ਬਹੁਤ ਜ਼ਿਆਦਾ ਕਮਰੇ 'ਚ ਧੂੰਆਂ ਧੂੰਆਂ ਜਿਹਾ ਹੋਇਆ ਪਿਆ ਸੀ। ਤੇ ਮੈਨੂੰ ਲੱਗਦਾ ਕੰਮ ਹੋ ਗਿਆ ਏਸੀ ਦਾ। ਦੋਵੇਂ ਲੱਗਦਾ ਏਸੀ ਸੜ ਗਏ, ਉੱਧਰਲਾ ਵੇਖਣਾ ਪੈਣਾ ਵਾ ਤੇ ਇੱਧਰਲਾ ਵੇਖਣਾ ਪੈਣਾ ਵਾ। ਰਾਤ ਦਾ ਕੰਮ ਖਰਾਬ ਹੀ ਆ ਇਹ। ਹੁਣ ਵੇਖਣਾ ਪਹਿਲਾਂ ਪੌੜੀ ਆ ਥੱਲੇ ਲੈਣ ਦੀ ਹੇਠਾਂ ਇਹਦੇ ਵਿੱਚ ਸਾਰਾ ਸਿਸਟਮ ਬੋਰਡ ਬਾੜ ਤੇ ਜਿਹੜਾ ਉਹ ਉਹ ਉੱਥੇ ਵੇਖਣਾ ਤਾਰਾਂ ਜੁੜੀਆਂ ਜੜੀਆਂ ਤਾਂ ਨਹੀਂ ਕਿਤੇ। ਆ ਲਓ, ਆਹ ਖੋਲ ਕੇ ਵੇਖਿਆ, ਤਿੰਨ ਹਜ਼ਾਰ ਦਾ ਚਾਰ ਹਜ਼ਾਰ ਦਾ ਨੁਕਸਾਨ ਹੋ ਗਿਆ ਜੀ। ਆ ਜੇ ਗਿਆ, ਸੜ ਗਿਆ, ਇਸੇ ਆਪਾਂ ਪੈ ਗਿਆ। ਚਲੋ ਜੋ ਮਹਾਰਾਜ ਨੂੰ ਮਨਜ਼ੂਰ, ਕੀ ਕਰਨਾ ਫਿਰ। ਲੈ ਵੀ ਆ ਲਾਤਾ ਵਾ ਤੇ ਹੁਣ ਇੱਧਰ ਏਸੀ ਡਾਇਰੈਕਟ ਕਰਤਾ ਆ। ਇਹਨੂੰ ਲਾਤਾ ਵਾ ਤੇ ਹੁਣ ਏਸੀ ਇੱਧਰ ਡਾਇਰੈਕਟ ਕਰਤਾ ਆ। ਆਹ ਵੇਖ, ਇਹਨੂੰ ਲਾਤਾ, ਇਹਦੇ 'ਚ ਤਾਰਾਂ ਕੱਢਤੀਆਂ ਨੇ ਬਾਹਰ ਤੇ ਹੁਣ ਏਸੀ ਡਾਇਰੈਕਟ ਕਰਤਾ ਆ। ਹੁਣ ਵੇਖਣਾ ਭਲਾ ਏਸੀ ਦਾ ਕੰਮ ਹੋ ਗਿਆ ਕਿ ਕਿੱਦਾਂ ਬਚਾ ਏਸੀ ਦਾ। ਬਾਕੀ ਮਹਾਰਾਜ ਕਿਰਪਾ ਕਰੇ ਏਸੀ ਬਚ ਹੀ ਜਾਣ ਤੇ ਚੰਗੀ ਗੱਲ ਆ। ਲੈ ਵੀ ਸੁੱਚ ਤੇ ਚੁੱਕਤਾ ਪਤਾ ਹੁਣ ਹੁਣ ਵਾਹਿਗੁਰੂ ਮਹਾਰਾਜ ਏਸੀ ਚੱਲ ਜੇਗਾ। ਵੇਖਾਂ ਭਲਾ ਰਿਮੋਟ ਨਾਲ ਚਲਾ ਕੇ। ਉਹ ਤਾਂ ਪੈ ਗਿਆ ਹੁੰਦਾ ਤਿੰਨ ਹਜ਼ਾਰ ਦਾ ਖਰਚਾ। ਚੱਲ ਪਿਆ ਏਸੀ, ਚੱਲ ਪਿਆ ਓਏ, ਚੱਲ ਪਿਆ। ਹੁਣ ਕੂਲਿੰਗ ਵੇਖੀ, ਕੂਲਿੰਗ ਕਰਦਾ ਕਿ ਨਹੀਂ। ਸੋਲਾਂ ਤੇ ਲਾਉਣਾ ਹੈ, ਸੋਲਾਂ ਤੇ ਲਾਤਾ ਹੈ। ਹੁਣ ਮੈਂ ਇਹਨਾਂ ਪੱਖਾ ਬੰਦ ਕਰਦਾ ਭਲਾ ਦੋ ਮਿੰਟ ਪਹਿਲਾਂ ਕਰਤਾ ਹੈ। ਕੂਲਿੰਗ ਕਰਦਾ, ਫਲੋ ਮਾਰਦਾ ਕਿ ਨਹੀਂ। ਫਲੋ ਫਲਾ ਕੱਖ ਵੀ ਨਹੀਂ ਯਾਰ, ਇਹ ਹਿਸਾਬ ਤਾਂ ਨਹੀਂ ਨਹੀਂ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਹਾਂ, ਬਣ ਗਈ ਗੱਲ, ਆ ਗਏ ਫਲੋ। ਹੁਣ ਪੱਖਾ ਲੇਟ ਲੱਗਦਾ ਚੱਲਿਆ ਏ। ਬਣ ਗਈ ਗੱਲ ਭਰਾਵਾ, ਸੱਟਣ ਡਿਆ ਠੰਡੀ ਹਵਾ। ਬਚ ਗਿਆ ਏਸੀ, ਨਹੀਂ ਤੇ ਬੜਾ ਮੂਡ ਅਪਸੈਟ ਹੋਣਾ ਸੀਗਾ ਜੇ ਏਸੀ ਦਾ ਨੁਕਸਾਨ ਹੋ ਜਾਂਦਾ ਤੇ। ਚੱਲ ਇਹ ਵੀ ਇੰਨਾ ਪਤਾ ਲੱਗਾ ਸਟੈਪਲਾਈਜ਼ਰ ਉਹਨੂੰ ਕਹਿੰਦੇ ਆ, ਉਹ ਸੜ ਗਿਆ ਸਟੈਪਲਾਈਜ਼ਰ। ਮੈਂ ਅਸਲ 'ਚ ਪਤਾ ਕਿਉਂ ਸੜ ਗਿਆ? ਦੋਵਾਂ ਏਸੀਆਂ ਨੇ ਇੱਕੋ ਸਟੈਪਲਾਈਜ਼ਰ ਲਾਇਆ ਸੀਗਾ, ਇੱਧਰ ਦਾ ਏਸੀ ਵੀ ਤੇ ਇੱਕ ਇੱਧਰ ਦਾ ਵੀ, ਇੱਕੋ ਤੇ ਕੀਤਾ ਸੀ ਦੋਵੇਂ, ਤਾਂ ਸੜ ਗਿਆ ਉਹ ਸਟੈਪਲਾਈਜ਼ਰ। ਹੁਣ ਉੱਪਰੋਂ ਲਾ ਲੈਂਦੇ ਆ ਬਈ। ਏਸੀ ਚੱਲ ਗਿਆ, ਤਾਰਾਂ ਵੀ ਤਾਂ ਨੰਗੀਆਂ ਹੀ ਆ, ਰਹਿਣ ਦਿੰਦੇ ਵਿੱਚੇ ਹੀ ਤਾਰਾਂ ਨੰਗੀਆਂ। ਪਤਾ ਕਿਉਂ? ਹੁਣ ਲਿਆਉਣਾ ਤਾਂ ਹੈ ਜੇ ਕੱਲ ਨੂੰ ਫੜ ਕੇ ਨਾ ਲਿਆ ਕੇ ਤੇ ਲਾ ਦੇਣਾ। ਹੁਣ ਕੀ ਕਰਨਾ, ਅੱਜ ਦੀ ਰਾਤ ਲੰਘਾਵਾਂਗੇ ਇਦਾਂ ਹੀ ਹੁਣ।
ਬੱਲੇ ਬੱਲੇ ਬੱਲੇ, ਬੜਾ ਭਾਰਾ ਵਾ, ਪੰਜ ਕਿਲੋ ਦਾ ਹੋਣਾ ਘੱਟੋ ਘੱਟ, ਨਹੀਂ ਤੇ ਪੰਜ ਛੇ ਕਿਲੋ ਦਾ। ਪੇਜ ਪੂਜ ਵੀ ਫੜਦੇ ਕੰਮ ਆ ਜਾਂਦੇ, ਕਿਤੇ ਲਾਉਣੇ ਲਾਉਣੇ ਪੈਂਦੇ, ਬੰਦ ਹੀ ਕਰਨਾ ਪੈਂਦਾ ਇਹਨੂੰ। ਆ ਪੇਜ ਸੱਚ, ਉਹ ਏਸੀ ਉਹ ਡਾਇਰੈਕਟ ਕਰਨਾ ਯਾਰ ਆਪਣੇ ਵਾਲੇ ਕਮਰੇ ਵਾਲਾ, ਉੱਧਰ ਵਾਲਾ ਕੀਤਾ ਹੀ ਨਹੀਂ। ਚਲੋ ਕੋਈ ਨਹੀਂ, ਬਾਅਦ ਚ ਕਰਦਾ। ਉੱਧਰ ਵਾਲਾ ਕੀਤਾ ਨਹੀਂ, ਚੇਤਾ ਭੁੱਲ ਗਿਆ ਮੈਨੂੰ। ਆਹੋ, ਉਹਦੀਆਂ ਤਾਰਾਂ ਉੱਦਾਂ ਪਈਆਂ ਰਹਿ ਗਈਆਂ। ਉੱਧਰ ਦੀਆਂ ਤਾਰਾਂ ਇਹਦੇ ਨਾਲ ਜੋੜਦੀਆਂ ਸੀ ਨਾ, ਇਹ ਆਹ ਜਿਹੜੀਆਂ ਆਹ ਜਿਹੜੀਆਂ ਤਾਰਾਂ ਜਿਹੜੀਆਂ ਨੇ ਉਹ ਜੋੜਨੀਆਂ, ਉਹ ਡਾਇਰੈਕਟ ਕਰ ਦੇਣਾ।
ਧੋਣੇ ਪੈਣੇ।
ਨੁਕਸਾਨ ਹੋ ਗਿਆ, ਉਹ ਸੜ ਗਿਆ ਉਹ ਏਸੀ ਦਾ। ਪੈਂਤੀ ਸੌ ਚਾਰ ਹਜ਼ਾਰ ਰੁਪਈਆ ਪੈ ਗਿਆ ਖਰਚਾ।
ਮੈਂ ਕਿਹਾ ਸੀ ਸਵੇਰੇ ਵੀ ਇੱਥੇ ਕੋਈ ਚੀਜ਼ ਲੱਗਦੀ ਸੜੀ ਇੱਥੇ ਹਾਲ ਦੇ ਅੰਦਰ ਨੂੰ।
ਕੀ ਹਾਲ ਜੀ? ਮਾ ਨੁਕਸਾਨ ਹੋ ਗਿਆ ਸਾਡਾ ਏਸੀ ਦਾ, ਉਹ ਜਿਹੜਾ ਸੜ ਗਿਆ, ਕੀ ਉਹਨੂੰ ਕਹਿੰਦੇ ਈ ਉਹ।
ਇਹ
ਸਵੇਰੇ ਬੱਤੀ ਆ ਸਵੇਰੇ ਬੱਤੀ ਵੱਧ ਘੱਟ ਆਈ ਯਾਰ, ਉਹ ਸੜ ਗਿਆ ਮੈਂ।
ਆ ਇਹਦਾ ਇਹਦਾ
ਆਹੋ, ਆਹ ਵੀ ਮੱਕਾ ਮੋਟਰ।
ਇਹਨੂੰ ਕੀ ਕਹਿੰਦੇ ਆ ਯਾਰ? ਮੋਟਰ ਜੀ ਨਹੀਂ ਭਰਾਵਾ, ਇਹਨਾਂ ਵੋਲਟ ਮੀਟਰ ਜੀ ਸਮਝ ਲਾ, ਵੋਲਟ ਮੀਟਰ ਕਹਿੰਦੇ ਇਹਨੂੰ।
ਕਿੰਨੇ ਦੀ ਪਊ ਫਿਰ?
ਉਹ ਚੀਜ਼ ਇਹ ਪਈ ਹੋਣਾ ਕੋਈ ਤਿੰਨ ਹਜ਼ਾਰ ਪੈਂਤੀ ਸੌ ਦਾ।
ਅੱਛਾ। ਇੱਥੇ ਵਾਸਨਾ ਬੜੀ ਆਉਂਦੀ ਸੀ ਤੇ।
ਉਹ ਇੰਨਾ ਸ਼ੁਕਰ ਉਹ ਇੰਨਾ ਸ਼ੁਕਰ ਏਸੀ ਬਚ ਗਏ ਆ ਭਰਾਵਾ। ਹੈਂ, ਏਸੀ ਚੱਲਣ ਡਿਆ ਹੈਗਾ ਹੁਣ।
ਏਸੀ ਚੱਲਣ ਡਿਆ? ਤੇ ਇਹ ਕਿੱਥੋਂ ਕੱਢਿਆ?
ਇਹ ਉੱਤੋਂ ਲਾਇਆ ਹੋਇਆ, ਹੁਣ ਡਾਇਰੈਕਟ ਕੀਤਾ ਏਸੀ ਸਿੱਧਾ ਬੱਤੀ ਨਾਲ।
ਅੱਛਾ ਅੱਛਾ।
ਹਾਂ
ਮਤਲਬ ਇਹਦਾ ਹੀ ਮੀਟਰ ਜਿਹਾ ਸੜਿਆ ਕੇ।
ਹਾਂ, ਇਹੋ ਸੜਿਆ ਵਾ। ਨੁਕਸਾਨ ਹੋ ਗਿਆ ਦਿਨ ਦੁਪਹਿਰੇ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਇਹਦੇ ਨਵੇਂ ਵਲੌਗ ਦੇ ਵਿੱਚ। ਕਿੱਦਾਂ ਫਿਰ, ਠੀਕ ਠਾਕ, ਕਾਇਮ ਆ?
ਵਧੀਆ ਟਾਈਮ ਆ ਵੀ।
ਤੈਨੂੰ ਮੈਂ ਕਿਹਾ ਪੰਜਾਂ ਮਿੰਟ ਆ ਜਾਂਦੇ ਚੰਗੇ, ਤੇਰੇ ਪੰਜ ਮਿੰਟ ਨਖਰੇ। ਆਹ ਦਰਵਾਜ਼ਾ ਬੰਦ ਕਰਨ ਡਿਆ, ਉਹਦਾ ਲੱਗਦਾ ਪਰਨਾ ਬੰਨਣ ਡਿਆ।
ਨਖਰੇ ਕਾਹਦੇ ਆ?
ਹਾਂ,
ਉਦੋਂ ਮੈਂ ਦਰਵਾਜ਼ਾ ਹੀ ਡਿਆ ਬੰਦ ਕਰਨ।
ਅੱਛਾ ਅੱਛਾ ਅੱਛਾ, ਠੀਕ ਹੈ। ਬਹਿ ਜਾ। ਸੜ ਗਿਆ ਕਿ ਹੁਣ ਕੀ ਕਰਨਾ ਭਰਾ ਨੇ, ਫੂਕਿਆ ਗਿਆ ਸਾਰਾ ਹੀ।
ਏਸੀ ਬਚ ਗਿਆ ਵਾ।
ਉਦੋਂ ਉਹ ਮੇਨ ਸੁੱਚ ਮਗਰੋਂ ਬੰਦ ਕੀਤਾ ਹੁੰਦਾ, ਬਚ ਜਾਣਾ ਸੀ।
ਇਹ ਅਸੀਂ ਵੀ ਕਰ ਦਿੰਦਾ। ਮੈਂ ਕਿੱਥੇ ਪਿਆ ਲੈ ਰਹਿਣਾ, ਸਾਰੇ ਕੰਮ ਅਸੀਂ ਕਰੀਏ। ਬਹੁਤ ਵੱਡਾ ਟ੍ਰਾਂਸਫਾਰਮਰ ਹੁੰਦਾ।
ਸੜ ਗਿਆ ਕਿ ਹੁਣ ਪੱਛੀ ਲੱਗ ਗਈ।
ਹੁਣ ਨਵਾਂ ਨਾ ਲਾ।
ਆ ਨਵਾਂ ਲਿਆ, ਅਗਲਾ ਡਾਇਰੈਕਟ ਲਾ ਦਾ ਨਵਾਂ, ਭੈਣ ਪੈਸੇ ਸੁਣਦੇ ਆ। ਉਹਦਾ ਮੈਂ ਫੋਨ ਕਰਨ ਲੱਗਾ ਵੀ ਲਈ ਆਈ ਨਵਾਂ, ਕਹਿਣ ਲੱਗਾ ਸੀ ਮੈਂ, ਫੇਰ ਨੀ ਮੈਂ ਕੀਤਾ। ਮੈਂ ਛੱਠਾਂ ਯਾਰ,
ਇਹ ਤਾਂ ਨਾ ਕਿ ਵੈਨ ਕਰ ਲੈਂਦੇ ਆਪੇ।
ਆਪੇ ਕਰ ਲੈ, ਜੇ ਦੋ ਦਿਨ ਕੱਢ ਜੂਗਾ ਤੇ ਫੇਰ ਗੱਲ ਕਰੀ। ਮੁੜ ਕੇ ਫੇਰ ਵੈਨ ਕਰ ਲਈ, ਜੇ ਸੜ ਗਿਆ ਤਾਂ ਮੁੜ ਕੇ ਫੇਰ ਵੈਨ ਕਰ ਲਈ। ਡੈਡੀ ਇੱਧਰ ਨੀ ਵੇਂਦਾ।
ਐਵੇਂ ਦੁਨੀਆ ਤੇਰੀ ਢੋਲੀ ਪੱਟੀ ਰਹਿੰਦੀ ਜਿਹੜੀ ਪੁੱਠੀਆਂ ਗੱਲਾਂ ਕਰਦੀ। ਨਵਾਂ ਵੈਨ ਕਰਕੇ ਤੇ ਮੈਂ ਸਾਰਾ ਆਹ ਪੱਲਾ ਸਾਡਾ।
ਮੈਂ ਵਿੱਚ ਆਉਂਦੀ ਤੇ ਅੰਦਰੋਂ ਆਉਂਦੀ ਉਹਦੇ ਵਿੱਚ
ਤੇ ਇੱਥੋਂ ਹੀ ਆਉਂਦੀ ਹੈ ਸਾਰੇ ਇੱਥੋਂ। ਮੈਂ ਕਿਹਾ ਕੋਈ ਚੀਜ਼ ਸੜੀ ਹੈ।
ਇਹਦੇ ਵਿੱਚੋਂ ਉਹ ਖੋਲਣਾ ਖੋਲਣਾ ਬੱਤੀ ਵੱਧ ਘੱਟ ਆਉਣ ਡਈ ਉਹ ਤੇ।
ਆ ਜੇ ਸਾੜ ਕੇ ਬਹਿ ਗਏ ਜੀ ਸਿਆਣੇ ਵੱਡੇ।
ਸਾਡੇ ਕੋਲ ਨਹੀਂ ਹੋਣਾ ਹੋਣਾ ਨਵਾਂ ਹੀ ਲਿਆ।
ਲਾਤਾ ਪੱਛੀ, ਲਾਤਾ ਪੱਛੀ ਫਿਰ।
ਅੱਜ ਪਈ ਫਰਿੱਜ ਤੇਰੇ ਨੂੰ ਮੈਂ ਵੀਹ ਤੇ ਛੱਡਿਆ ਪਿਓ ਆਪਣੇ ਨੂੰ
ਵੀਹ ਤੇ ਤੇ ਮੈਂ ਲਾਇਆ ਸੀ।
ਤੇ ਮਾਂ ਦਾ ਆਪਣੇ ਨੂੰ ਲਾ ਲਿਆ ਪਏ ਨੇ।
ਆ ਸਾੜਤਾ।
ਬੜੀ ਚਤਰਾਈ ਦੱਸਣ ਦੀ, ਵੀਹ ਤੇ ਲਾਇਆ, ਉਹ ਦੂਜਾ ਤੇ ਸਤਾਈ ਤੇ ਲਾ ਦੇ ਤਾਂ ਵੀ ਤੈਨੂੰ ਠੰਡ ਪਿਆ ਕਰਨੀ ਫਿਰ ਵੀ।
ਸਤਾਈ ਤੇ ਤੇ ਵੀਹ ਤੇ ਕੀ ਹੁੰਦਾ?
ਜਾ ਨਵਾਂ ਲਾਇਆ ਹੁਣ ਜਾ।
ਭੌਂਕਣਾ ਕੁੱਤਿਆ, ਮੈਂ ਲ- ਨਵਾਂ ਲਾਇਆ, ਠੀਕਰੀਆਂ ਨਾ ਇੱਥੇ ਭੱਗਣ ਡਿਆ।
ਕਿੰਨੇ ਦਾ ਆਉਂਦਾ ਦੀਪੂ ਇਹਦੇ ਵਿੱਚ ਵੇਖ ਕਿੰਨੇ ਹੈਂ?
ਲੈ ਲੈ। ਹੈਂ, ਤਿੰਨ ਕੁ ਹਜ਼ਾਰ ਦਾ ਆਉਣਾ, ਸਸਤਾ ਹੀ ਆ। ਤਿੰਨ ਕੁ ਹਜ਼ਾਰ ਦਾ ਸਸਤਾ ਹੀ ਆ।
ਆਹ ਤਾਂ ਸਾਰੀ ਸਾਰਾ ਚੀਜ਼ ਆ, ਆਹ ਜਿਹੜੀ ਮੋਟਰ ਆ, ਟਰਾਂਸਫਾਰਮਰ ਗੱਲਾਂ ਮਾਰਦੀ ਫਿਰਦੀ ਤੂੰ ਥੱਲੇ। ਆਹ ਜਿਹੜੀ ਵੇਖਦੀ ਜਾਂਦੀ ਆ, ਉਹ ਸਪੀਡ ਕਰਦੀ ਪੱਕੇ ਨੇ, ਹੌਲੀ ਹੋ ਗਿਆ, ਹੌਲੀ ਹੋ ਗਿਆ।
ਮੈਂ ਹਾਈਦਾ ਨੱਚਣ ਡਈ ਜਿੱਦਾਂ ਤੂੰ ਨੱਚਣ ਡਿਆ।
ਲਿਆ ਚਾਹ ਘੁੱਟ ਤੂੰ।
ਲਿਆ ਮਾਰ ਦਿੰਦਾ, ਕੋਈ ਨੀ ਡਾਕਟਰ।
ਜੱਸੀ ਵੀ ਜੱਸੀ ਵੀ ਰੋਜ਼ ਬੜਾ ਗਾਂ ਗਾਂ ਹੁੰਦਾ ਸੀ, ਹੁਣ ਹੁਣ ਹੋ ਜਾ ਸਿੱਧਾ ਚੱਲ।
ਨਹੀਂ ਨਹੀਂ, ਕੋਈ ਨਹੀਂ, ਲਿਆ ਲਿਆ ਮਾਸੀ ਤੇਲ ਅੱਜ ਲਿਆ ਦਿੱਤਾ, ਮਾਰੀ ਦਵਾ ਤੁਹਾਡੀ ਨੂੰ।
ਮੈਂ ਵਿਚਾਰੇ ਨੂੰ ਪਾਣੀ ਦੇਣਾ।
ਉਹਨੇ ਮਲ ਦੇਣਾ, ਉਹਨੇ ਮਲਣਾ ਹੀ ਆ, ਬਸ ਫਸਿਆ ਮਲਣਾ ਹੀ ਆ।
ਨਹੀਂ ਨਹੀਂ ਨਹੀਂ, ਕੋਈ ਨਹੀਂ, ਮਾਰ ਦਿੰਦਾ। ਇੱਧਰ ਨੂੰ ਕਰੋ ਲੱਤਾਂ, ਇੱਧਰ ਇੱਧਰ ਨੂੰ ਲੰਮੇ ਪੈਣਾ ਵਾ।
ਜੱਸੀ ਤੇ ਆਓ, ਇਹਦੀ ਮੰਮੀ ਕਹਿੰਦੀ ਜੱਸੀ ਤੇ ਆਪ ਗੋਲੀ ਖਾ ਕੇ ਤੁਰਿਆ ਫਿਰਦਾ।
ਨਹੀਂ ਨਹੀਂ, ਗੋਲੀ ਕਾਹਦੀ ਖਾ ਕੇ ਤੁਰਿਆ ਜਾਂਦਾ।
ਕੀ ਆ?
ਨਹੀਂ, ਤੇਲ ਮਾਰਨਾ ਡੈਡੀ ਤੇਰੇ ਤੇ ਤੇ ਲੱਤਾਂ ਆਪਣੀਆਂ ਨੰਗੀਆਂ ਕਰੀ ਜਾਂਦਾ।
ਲੱਤਾਂ ਆਪਣੀਆਂ ਕਰੀ ਜਾਂਦਾ।
ਠੀਕ ਹੈ ਜੀ, ਅਜੇ ਕੱਲ ਪਾਈ ਤੇ ਅੱਜ ਫੇਰ ਪਾਉਣੀ।
ਨਹੀਂ ਨਹੀਂ, ਹਵਾ ਜੀ ਲੱਗਦੀ ਰਹਿੰਦੀ ਲੱਤਾਂ।
ਉਹ ਲੈ, ਉਹ ਹੀ
ਓਏ।
ਲੈ, ਨੁਕਸਾਨ ਕਰਕੇ ਬਹਿ ਗਿਆ, ਬਹਿ ਕਿੱਧਰ ਗਿਆ ਸਭ ਕੁਝ। ਲੈ ਤੋੜ ਲਈ।
ਕਰਾਤੀ ਹੱਥ ਫੜ ਕੇ ਹੁਣੇ ਘੜੀ ਦੀ।
ਸੂਈਆਂ ਵੀ ਟੁੱਟ ਗਈਆਂ ਵਿੱਚ, ਸ਼ੀਸ਼ੇ ਨੂੰ ਤੇਲ ਵੀ ਆ ਗਈ।
ਚੰਗਾ ਹੋਇਆ, ਚੱਲ ਪੈ ਗਈ ਠੰਡ। ਇਦਾਂ ਚੌਲ ਖਾਈਦੇ ਇੱਧਰ ਵੇਖੋ ਐ, ਪਹਿਲਾਂ ਉਹਨੂੰ ਬਣਾ ਲਈਦਾ ਪੂਰਾ ਐਨ ਵਧੀਆ ਚੌਰਸ ਵਾਲਾ ਸ਼ੇਪ ਦੇ ਵੀ, ਠੀਕ ਆ। ਫਿਰ ਭਲਾ ਕੀ ਕਰਾਂ, ਆ ਨਾਲਾ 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 ਜਿੱਦਾਂ ਨਾਨ ਨਹੀਂ ਨਾ ਹੁੰਦਾ ਜੀ, ਵੇਖੀ ਕਿ ਨਹੀਂ ਪ੍ਰਮੋਸ਼ਨ ਦੀ?
ਆਹੋ।
ਇਹ ਸ਼ਿਵ ਸ਼ਕਤੀ ਚੌਂਕ ਪਤਾ ਨੀ ਕਿਹੜਾ ਹੀ, ਸ਼ਿਵ ਸ਼ਕਤੀ ਚੌਂਕ ਇੰਨਾ ਕਹਿੰਦਾ ਹੀ।
ਇੱਕ ਤੇ ਕਿਹੜਾ ਕਿਹੜਾ ਸ਼ਿਵ ਸ਼ਕਤੀ ਚੌਂਕ?
ਹਾਂ, ਸ਼ਿਵ ਸ਼ਕਤੀ ਨਗਰ, ਪਤਾ ਨੀ ਕੀ ਚੌਂਕ ਕਿਹੜਾ ਕਹਿੰਦਾ ਹੀ।
ਕਰ ਗੱਲ ਕੱਟ ਗਈ ਕੁਝ।
ਇੱਧਰ ਹੀ ਆ ਗਿਆ, ਆ ਗਿਆ ਮਾਨਵ, ਆ ਗਿਆ ਮਾਨਵ,
ਨਹੀਂ ਨਹੀਂ, ਕਾ ਉਹ ਨਹੀਂ ਆ ਗਿਆ ਪੰਨੂ, ਆ ਗਿਆ ਪੰਨੂ।
ਬੱਕਰਾ ਆ ਗਿਆ ਬੱਕਰਾ।
ਬੱਕਰਾ ਆ ਗਿਆ।
ਬੜੀ ਹੈਂਡ ਕਰਾਉਂਦਾ ਕਰੀ ਸਬੂਤੇ ਬਣ ਗਏ ਸਬੂਤੇ।
ਆਹੋ।
ਕਹਿੰਦਾ ਇਹਨੂੰ ਪੱਸੀ ਲਾ। ਹੈਂ?
ਮੰਮੀ ਠੀਕ ਨਹੀਂ, ਮੰਮੀ ਮੇਰੇ ਉਲਟੀਆਂ ਕਰਨ ਡਈ ਆ ਤੇ ਮੈਂ ਦਵਾਈ ਦੇਵਾਂ, ਨਾਲੇ ਪਾਣੀ ਦੇਵਾਂ। ਵੀ ਪਤਾ ਨੀ ਕੀ ਗੱਲ ਹੋਈ ਨਾ ਮੰਮੀ। ਮੰਮੀ ਵਾਸ਼ਰੂਮ ਵਿੱਚ ਚਲ ਗਿਆ। ਅੱਜ ਜਿੰਨਾ ਚਿਰ ਮੈਂ ਜੀਂਦਾ ਆ, ਮੈਂ ਤੇ ਮੈਂ ਤੇ ਭਾਈ ਮੰਮੀ ਹੁਣਾਂ ਦੇ ਨਾਲ ਆ ਭਾਈ ਜਿੰਨਾ ਚਿਰ ਜੀਂਦਾ। ਜਦੋਂ ਮਰ ਗਿਆ ਫਿਰ ਗੱਲ ਵੱਖਰੀ ਰਹਿ ਗਈ। ਜਿੰਨਾ ਚਿਰ ਜੀਂਦਾ ਆ ਉਹਨਾਂ ਚਿਰ ਤੇ ਭਾ ਮਾਂ ਨੂੰ ਤੱਤੀ ਵਾ ਨਾ ਲੱਗੇ ਯਾਰ, ਕਿਉਂਕਿ ਮੈਂ ਵੇਖਿਆ ਨਾ ਬੋਰੀਆਂ ਦਸਾਉਂਦੇ ਨੂੰ ਆਪਣੀ ਮਾਂ ਨੂੰ ਹਸਪੀਟਲ 'ਚ, ਜਦੋਂ ਮੈਂ ਲੀਲਾ ਪਾਤੀ ਨਵੀਂ, ਮੈਂ ਵੇਖਿਆ। ਮੈਂ ਨਹੀਂ ਚਾਹੁੰਦਾ ਵੀ ਮੈਂ ਉਹਨਾਂ ਦਾ ਪੱਲਾ ਛੱਡਾਂ। ਨਾ ਨਾ ਨਾ, ਮੰਮੀ ਡੈਡੀ ਦੇ ਲਈ ਤੇ ਕੁਝ ਵੀ ਕਰਨ ਨੂੰ ਤਿਆਰ ਆ ਬਸ। ਆ ਲਓ ਮੰਮੀ ਪਾਣੀ। ਮੰਮੀ ਹੈਂ
ਚੱਕਰ ਜੇ ਵੀ ਬੜੇ ਆਉਂਦੇ ਨਾਲ।
ਚੱਲੀਏ ਦਵਾਈ ਲੈਣ?
ਠਹਿਰ ਕੇ ਲੈਂਦੇ, ਹੁਣ ਧੁੱਪ ਬੜੀ ਹੈ।
ਆ ਡਾਕਟਰ ਨੂੰ ਲਿਆਵਾਂ ਉਹਨਾਂ ਦੇ ਘਰੇ।
ਹੈਗਾ ਘਰੇ।
ਕਹਿਣਾ ਉਹਨੂੰ ਚੱਲਿਆ ਮੈਂ ਡਾ- ਮੈਂ ਉਹਨਾਂ ਦਵਾਈ ਲੈ- ਇੱਥੋਂ ਡਾਕਟਰ ਨੂੰ ਸੱਦ ਕੇ ਲਿਆਵਾਂ ਨਾਲ ਵਾਲੇ ਨੂੰ।
ਸਰਦਾ ਹੀ ਨਹੀਂ ਮੇਰੇ ਖਿਆਲ ਨਾਲ ਭਾਜੀ।
ਆਹੋ, ਸ਼ਰਦਾਈ ਨਹੀਂ ਪਚੀ, ਸਹੀ ਗੱਲ।
ਸਰਦਾ ਹੀ ਨਹੀਂ ਬਚੀ।
ਆਹੋ, ਸ਼ਰਦਾਈ ਨਹੀਂ ਪਚੀ ਹੋਣੀ ਮੰਮੀ ਤੈਨੂੰ, ਸ਼ਰਦਾਈ ਨਹੀਂ ਪਚੀ ਹੋਣੀ।
ਹੈਂ? ਮੈਂ ਉਦੋਂ ਡੈਡੀ ਤੈਨੂੰ ਨਾ ਕੀਤੀ, ਮੈਂ ਕਿਹਾ ਮੈਂ ਨਹੀਂ ਪੀਣੀ।
ਉਹੀ ਗੱਲ ਫਿਰ ਉਹ ਕਾਲੀਆਂ ਮਿਰਚਾਂ ਜ਼ਿਆਦੀਆਂ ਪਾਈਆਂ ਹੋਣੀਆਂ, ਉਹ ਫਿਰ ਗੜਬੜ ਕਰਤੀਆਂ ਨੇ ਢਿੱਡ 'ਚ, ਤੂੰ ਨਹੀਂ ਪੀਣੀ।
ਹੂੰ। ਮੈਂ ਤਾਂ ਬੜੀ ਔਖੀ, ਪਹਿਲਾਂ ਮੇਰਾ ਮੈਂ ਅੱਧਾ ਗਲਾਸ ਇਹਨੂੰ ਦੇ ਦਾਂ।
ਉਹ ਤੇ ਮੁੱਲ ਨਹੀਂ ਸ਼ਰਦਾਈ ਦਿੰਦੇ ਨੇ ਸਿੰਘ, ਤੇ ਉੱਥੋਂ ਪੀ ਲਈ ਤੇ ਉਹ ਗੜਬੜ ਹੋ ਗਈ ਮੰਮੀ ਨੂੰ।
ਸੱਚ ਮੈਨੂੰ ਐਂ ਦੱਸੋ, ਕੈਸੇ ਦੋਨੋਂ ਭਰਾ ਦੇਖ ਲਓ, ਕੋਈ ਮਦਦ ਹੀ ਨਹੀਂ ਕਰਦੀ ਹੈਗੀ।